ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਇੱਧਰਲੀ ਸਾਡੀ ਡੇਰਾ ਬਾਬਾ ਨਾਨਕ ਦੀ ਟੀਮ ਲੱਗੀ ਹੋਈ ਹੈ ਨਾਲ, ਉਧਰੋਂ ਜ਼ਿਲ੍ਹਾ ਬਰਨਾਲਾ ਦਾ ਬਰਨਾਲਾ ਬਲਾਕ ਅੱਜ 18 ਟਰਾਲੀਆਂ ਲੈ ਕੇ ਪਿੰਡਾਂ ਦੇ ਵਿੱਚ ਕਣਕ ਵੰਡ ਰਿਹਾ। ਅਸੀਂ ਪਿੰਡ ਮੰਗੀਆਂ ਖੜੇ ਹਾਂ ਹੁਣ ਡੇਰਾ ਬਾਬਾ ਨਾਨਕ ਦੇ ਨਾਲ। ਇਹ ਸਾਡੇ ਭੈਣ ਭਰਾ ਨੇ, ਮਜ਼ਦੂਰ ਬੇਜ਼ਮੀਨੇ ਕਿਸਾਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਣਕ ਵੰਡੀ ਜਾ ਰਹੀ ਹੈ। ਸੋ ਭਰਾਵੋ, ਇਹ ਸਰਕਾਰ ਦੀ ਮਾਰ ਹੈ, ਪ੍ਰਮਾਤਮਾ ਦੀ ਮਾਰ ਨਹੀਂ ਹੈਗੀ। ਜਿਹੜਾ ਨੁਕਸਾਨ ਹੋਇਆ ਮਜ਼ਦੂਰਾਂ ਤੇ ਕਿਸਾਨਾਂ ਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਹੱਕ ਨੇ, ਕਿਸੇ ਦਾ ਪਸ਼ੂ ਮਰ ਗਿਆ, ਘਰ ਢਹਿ ਗਿਆ, ਨੁਕਸਾਨੇ ਗਈਆਂ ਫਸਲਾਂ ਸਾਡੀਆਂ, ਉਹਨਾਂ ਦੇ ਤਹਿਤ ਆਪਾਂ ਵੱਡੀ ਪੱਧਰ ਦੇ ਉੱਤੇ ਇਕੱਠੇ ਹੋ ਕੇ ਭਰਾਵੋ, ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਉਹਦੇ ਖਿਲਾਫ ਵੀ ਤੁਹਾਡੇ ਹੱਕ ਲੈਣ ਵਾਸਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਚੱਲਣਾ, ਉਹਦੇ ਵਿੱਚ ਵੀ ਤੁਸੀਂ ਯੋਗਦਾਨ ਪਾਉਣਾ। ਇਸ ਕਰਕੇ ਭਰਾਵੋ, ਹੁਣ ਸੱਦਾ ਦੇਣ ਆਏ ਆ। ਬਟਾਲਾ ਦੀ ਸਾਡੀ ਜਿਹੜੀ ਆਹ ਜ਼ਿਲ੍ਹਾ ਗੁਰਦਾਸਪੁਰ ਤੇ ਡੇਰਾ ਬਾਬਾ ਨਾਨਕ ਦੀ ਟੀਮ ਖੜੀ ਹੈ, ਪਿੰਡਾਂ ਦੇ ਵਰਕਰ ਖੜੇ ਹੈ, ਸਾਡੇ ਮੋਤਬਰ ਸਾਰੇ ਵੀਰ ਖੜੇ ਹੈ। ਮੰਗੀਆਂ ਪਿੰਡ ਦੇ ਵਿੱਚ ਕਣਕ ਵੰਡੀ ਜਾ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜ਼ਿਲ੍ਹਾ ਬਰਨਾਲਾ, ਬਲਾਕ ਬਰਨਾਲਾ ਵੱਲੋਂ। ਸੋ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਤੇ ਅਗਲਾ ਸਾਡਾ ਤਿੰਨ ਬਲਾਕ ਹੋਰ ਆ ਰਹੇ ਨੇ, ਉਹ ਵੀ ਡਿਊਟੀਆਂ ਲੱਗਣੀਆਂ ਨੇ। ਸੋ ਆਪਾਂ ਸਰਕਾਰ ਦੇ ਖਿਲਾਫ ਰਹਿੰਦੀਆਂ ਮੰਗਾਂ ਨੂੰ ਲੈ ਕੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਭਖਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।